ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਆਪਾਂ ਮੁਹਾਰਨੀ ਦੀਆਂ ਲਾਈਨਾਂ ਕੁਝ ਕੁ ਸਿੱਖਣੀਆਂ, ਕਿਉਂਕਿ ਗੁਰਬਾਣੀ ਸਿੱਖਣ ਤੋਂ ਪਹਿਲਾਂ ਆਪਾਂ ਨੂੰ ਮੁਹਾਰਨੀ ਸਿੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਗੁਰਬਾਣੀ ਦਾ ਗਲਤ ਉਚਾਰਨ ਕਰਦੇ ਨੇ, ਉਹਨਾਂ ਨੇ ਮੁਹਾਰਨੀ ਨਹੀਂ ਸਿੱਖੀ, ਤਾਂ ਕਰਕੇ ਗੁਰਬਾਣੀ ਦਾ ਜਿਹੜੇ ਲਗਾ ਮਾਤਰਾ ਹੈ, ਦੁਲਾਵਾਂ, ਔਂਕੜ, ਦੁਲੈਂਕੜ, ਇਹ ਛੱਡ ਜਾਂਦੇ ਨੇ। ਗੁਰਬਾਣੀ ਬਾਅਦ ਸਿੱਖੋ, ਪਹਿਲਾਂ ਸਿੱਖੋ ਮੁਹਾਰਨੀ। ਮੁਹਾਰਨੀ ਅੱਜ ਆਪਾਂ ਸਿੱਖਣੀ ਆ, ਠੀਕ ਆ? ਸਾਰਿਆਂ ਨੇ ਬੋਲਣਾ ਹੈ, ਸਮਝ ਲੱਗ ਗਈ?
ਹਾਂਜੀ।
ਐੜਾ ਮੁਕਤਾ ਆ,
ਐੜਾ ਮੁਕਤਾ ਅ,
ਐੜੇ ਕੰਨਾ ਆ,
ਐੜੇ ਕੰਨਾ ਆ, ਈੜੀ ਸਿਹਾਰੀ ਏ,
ਈੜੀ ਸਿਹਾਰੀ ਏ, ਈੜੀ ਬਿਹਾਰੀ ਈ,
ਈੜੀ ਬਿਹਾਰੀ ਈ, ਊੜੇ ਔਂਕੜ ਓ,
ਊੜੇ ਔਂਕੜ ਓ, ਊੜੇ ਦੁਲੈਂਕੜ ਊ,
ਊੜੇ ਦੁਲੈਂਕੜ ਊ, ਈੜੀ ਲਾ ਏ,
ਈੜੀ ਲਾ ਏ, ਐੜੇ ਦੁਲਾਵਾਂ ਐ,
ਐੜੇ ਦੁਲਾਵਾਂ ਐ,
ਊੜੇ ਹੋੜਾ ਊ,
ਐੜੇ ਹੋੜਾ ਊ,
ਐੜੇ ਕਨੌੜਾ ਔ,
ਐੜੇ ਕਨੌੜਾ ਔ, ਐੜੇ ਟਿੱਪੀ ਅੰਗ,
ਐੜੇ ਟਿੱਪੀ ਅੰਗ, ਐੜੇ ਕੰਨਾ ਉੱਤੇ ਬਿੰਦੀ ਆ।
ਐੜੇ ਕੰਨਾ ਉੱਤੇ ਬਿੰਦੀ ਆ।
ਇੱਕ ਊੜੇ ਨੂੰ ਹੋੜਾ ਹੁੰਦਾ ਹੈ, ਊੜੇ ਹੋੜਾ ਓ, ਐਮ ਐਨ ਓ, ਓ ਪੜ੍ਹਦੇ ਨੇ ਆਪਾਂ ਇੰਗਲਿਸ਼ ਦੀ। ਊੜੇ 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 ਦੀ ਆਵਾਜ਼ ਕੱਢਣੀ ਓ। ਜਿੱਥੇ ਐੜੇ ਨੂੰ ਕਨੌੜਾ ਆ ਜੇ, ਉਹਦੇ ਉਹਨਾਂ ਨਾਲ ਥੋੜਾ ਜਿਹੜਾ ਮੂੰਹ ਖੁੱਲ ਜਾਂਦਾ ਹੈ। ਐੜੇ ਕਨੌੜਾ ਔ,
ਐੜੇ ਕਨੌੜਾ ਔ,
ਮੂੰਹ ਖੋਲ ਕੇ ਬੋਲਣਾ ਕਨੌੜੇ ਨੂੰ, ਠੀਕ ਆ? ਅੱਗੇ ਆ ਗਿਆ ਆਪਣਾ ਸੱਸਾ। ਸੱਸਾ ਮੁਕਤਾ ਸਾ,
ਸੱਸਾ ਮੁਕਤਾ ਸਾ,
ਸੱਸੇ ਕੰਨਾ ਸਾ,
ਸੱਸੇ ਕੰਨਾ ਸਾ, ਸੱਸੇ ਸਿਹਾਰੀ ਸੇ,
ਸੱਸੇ ਸਿਹਾਰੀ ਸੇ, ਸੱਸੇ ਬਿਹਾਰੀ ਸੀ, ਸੱਸੇ ਔਂਕੜ ਸੋ, ਸੱਸੇ ਦੁਲੈਂਕੜ ਸੂ, ਸੱਸੇ ਲਾ ਸੇ, ਸੱਸੇ ਦੁਲਾਵਾ ਸੈ, ਸੱਸੇ ਹੋੜਾ ਸੋ,
ਸੱਸੇ ਬਿਹਾਰੀ ਸੀ, ਸੱਸੇ ਔਂਕੜ ਸੋ, ਸੱਸੇ ਦੁਲੈਂਕੜ ਸੂ, ਸੱਸੇ ਲਾ ਸੇ, ਸੱਸੇ ਦੁਲਾਵਾ ਸੈ, ਸੱਸੇ ਹੋੜਾ ਸੋ,
ਸੱਸੇ ਕਨੌੜਾ ਸੌ,
ਸੱਸੇ ਕਨੌੜਾ ਸੌ, ਸੱਸੇ ਟਿੱਪੀ ਸੰਗ,
ਸੱਸੇ ਟਿੱਪੀ ਸੰਗ, ਸੱਸੇ ਕੰਨਾ ਉੱਤੇ ਬਿੰਦੀ ਸਾਂ।
ਸੱਸੇ ਕੰਨਾ ਉੱਤੇ ਬਿੰਦੀ ਸਾਂ।
ਸੱਸੇ ਨੂੰ ਹੋੜਾ ਸੋ, ਸੋ ਕਹਿਣਾ ਹੈ। ਜਦੋਂ ਆਪਾਂ ਸੌ ਰੁਪਈਆ ਪਾਵਾਂਗੇ ਪੰਜਾਬੀ ਦੇ ਵਿੱਚ, ਸੱਸੇ ਨੂੰ ਕਨੌੜਾ ਪਵੇਗਾ। ਕਨੌੜੇ ਦੀ ਆਵਾਜ਼ ਨਿਕਲਦੀ ਸੌ, ਉਹਦੇ ਨਾਲ ਕਨੌੜੇ ਦੇ ਨਾਲ ਮੂੰਹ ਖੁੱਲ ਜਾਂਦਾ ਆਪਣਾ। ਜਦੋਂ ਕਨੌੜਾ ਬੋਲਣਾ, ਮੂੰਹ ਖੋਲ ਕੇ ਸੌ, ਤੇ ਸੱਸੇ ਹੋੜਾ ਸੋ। ਸਮਝ ਲੱਗੀ? ਅੱਗੇ ਆ ਗਿਆ ਹਾਹਾ। ਹਾਹਾ ਮੁਕਤਾ ਹਾ,
ਹਾਹਾ ਮੁਕਤਾ ਹਾ,
ਹਾਹੇ ਕੰਨਾ ਹਾ,
ਹਾਹੇ ਕੰਨਾ ਹਾ, ਹਾਹੇ ਸਿਹਾਰੀ ਹੇ,
ਹਾਹੇ ਸਿਹਾਰੀ ਹੇ, ਹਾਹੇ ਬਿਹਾਰੀ ਹੀ,
ਹਾਹੇ ਬਿਹਾਰੀ ਹੀ, ਹਾਹੇ ਔਂਕੜ ਹੋ,
ਹਾਹੇ ਔਂਕੜ ਹੋ, ਹਾਹੇ ਦੁਲੈਂਕੜ ਹੂ, ਹਾਹੇ ਲਾ ਹੇ,
ਹਾਹੇ ਦੁਲੈਂਕੜ ਹੂ, ਹਾਹੇ ਲਾ ਹੇ,
ਹਾਹੇ ਦੁਲਾਵਾ ਹੈ,
ਹਾਏ ਲਾਵਾਂ ਹੈ।
ਹਾਏ ਹੋੜਾ ਹੋ, ਹਾਹੇ ਕਨੌੜਾ ਹਉ,
ਹਾਏ ਹੋੜਾ ਹੋ। ਹਾਏ ਕਨੌੜਾ ਹਾਉ।
ਹਾਹੇ ਟਿੱਪੀ ਹੰ, ਹਾਹੇ ਕੰਨਾ ਉੱਤੇ ਬਿੰਦੀ ਹਾਂ।
ਹਾਏ ਟਿੱਪੀ ਹੰ। ਹਾਏ ਕੰਨਾਂ ਉੱਤੇ ਬਿੰਦੀ ਹਾਂ।
ਕੱਕਾ ਮੁਕਤਾ ਕਾ, ਕੱਕੇ ਕੰਨਾ ਕਾ,
ਕੱਕਾ ਮੁਕਤਾ ਕਾ। ਕੱਕੇ ਕੰਨਾ ਕਾ।
ਕੱਕੇ ਸਿਹਾਰੀ ਕੇ, ਕੱਕੇ ਬਿਹਾਰੀ ਕੀ, ਕੱਕੇ ਔਂਕੜ ਕੋ, ਕੱਕੇ ਦਲੈਂਕੜ ਕੂ, ਕੱਕੇ ਲਾ ਕੇ, ਕੱਕੇ ਦਲਾਵਾਂ ਕੈ, ਕੱਕੇ ਹੋੜਾ ਕੋ, ਕੱਕੇ ਕਨੌੜਾ ਕਉ, ਕੱਕੇ ਟਿੱਪੀ ਕੰਗ, ਕੱਕੇ ਕੰਨਾ ਉੱਤੇ ਬਿੰਦੀ ਕਾਂ।
ਕੱਕੇ ਸਿਹਾਰੀ ਕੇ। ਕੱਕੇ ਬਿਹਾਰੀ ਕੀ। ਕੱਕੇ ਔਂਕੜ ਕੋ। ਕੱਕੇ ਦਲੈਂਕੜ ਕੂ। ਕੱਕੇ ਲਾ ਕੇ। ਕੱਕੇ ਲਾਵਾਂ ਕੈ। ਕੱਕੇ ਹੋੜਾ ਕੋ। ਕੱਕੇ ਕਨੌੜਾ ਕਉ। ਕੱਕੇ ਟਿੱਪੀ ਕੰਗ। ਕੱਕੇ ਕੰਨਾਂ ਉੱਤੇ ਬਿੰਦੀ ਕਾਂ।
ਖੱਖਾ ਮੁਕਤਾ ਖਾ, ਖੱਖੇ ਕੰਨਾ ਖਾ, ਖੱਖੇ ਸਿਹਾਰੀ ਖੇ, ਖੱਖੇ ਬਿਹਾਰੀ ਖੀ, ਖੱਖੇ ਔਂਕੜ ਖੋ, ਖੱਖੇ ਦਲੈਂਕੜ ਖੂ, ਖੱਖੇ ਲਾ ਖੇ, ਖੱਖੇ ਦਲਾਵਾ ਖੈ, ਖੱਖੇ ਹੋੜਾ ਖੋ, ਖੱਖੇ ਕਨੌੜਾ ਖਉ, ਖੱਖੇ ਟਿੱਪੀ ਖੰਗ, ਖੱਖੇ ਕੰਨਾ ਉੱਤੇ ਬਿੰਦੀ ਖਾਂ।
ਖੱਖਾ ਮੁਕਤਾ ਖਾ। ਖੱਖੇ ਕੰਨਾ ਖਾ। ਖੱਖੇ ਸਿਹਾਰੀ ਖੇ। ਖੱਖੇ ਬਿਹਾਰੀ ਖੀ। ਖੱਖੇ ਔਂਕੜ ਖੋ। ਖੱਖੇ ਦਲੈਂਕੜ ਖੂ। ਖੱਖੇ ਲਾ ਖੇ। ਖੱਖੇ ਦਲਾਵਾ ਖੈ। ਖੱਖੇ ਹੋੜਾ ਖੋ। ਖੱਖੇ ਕਨੌੜਾ ਖਉ। ਖੱਖੇ ਟਿੱਪੀ ਖੰਗ। ਖੱਖੇ ਕੰਨਾਂ ਉੱਤੇ ਬਿੰਦੀ ਖਾਂ।
ਗੱਗਾ ਮੁਕਤਾ ਗਾ, ਗੱਗੇ ਕੰਨਾ ਗਾ, ਗੱਗੇ ਸਿਹਾਰੀ ਗੇ, ਗੱਗੇ ਬਿਹਾਰੀ ਗੀ, ਗੱਗੇ ਔਂਕੜ ਗੋ, ਗੱਗੇ ਦਲੈਂਕੜ ਗੂ, ਗੱਗੇ ਲਾਂਗੇ, ਗੱਗੇ ਦਲਾਵਾਂ ਗੈ, ਗੱਗੇ ਹੋੜਾ ਗੂ, ਗੱਗੇ ਕਨੌੜਾ ਗੌ, ਗੱਗੇ ਟਿੱਪੀ ਗੰਗ, ਗੱਗੇ ਕੰਨਾ ਉੱਤੇ ਬਿੰਦੀ ਗਾਂ।
ਗੱਗਾ ਮੁਕਤਾ ਗਾ। ਗੱਗੇ ਕੰਨਾ ਗਾ। ਗੱਗੇ ਸਿਹਾਰੀ ਗੇ। ਗੱਗੇ ਬਿਹਾਰੀ ਗੀ। ਗੱਗੇ ਔਂਕੜ ਗੋ। ਗੱਗੇ ਦਲੈਂਕੜ ਗੂ। ਗੱਗੇ ਲਾਂਗੇ। ਗੱਗੇ ਦਲਾਵਾਂ ਗੈ। ਗੱਗੇ ਹੋੜਾ ਗੂ। ਗੱਗੇ ਕਨੌੜਾ ਗੌ। ਗੱਗੇ ਟਿੱਪੀ ਗੰਗ। ਗੱਗੇ ਕੰਨਾਂ ਉੱਤੇ ਬਿੰਦੀ ਗਾਂ।
ਘੱਗਾ ਮੁਕਤਾ ਘਾ, ਘੱਗੇ ਕੰਨਾ ਘਾ, ਘੱਗੇ ਸਿਹਾਰੀ ਕੇ, ਘੱਗੇ ਬਿਹਾਰੀ ਘੀ, ਘੱਗੇ ਔਂਕੜ ਘੋ, ਘੱਗੇ ਦਲੈਂਕੜ ਘੂ, ਘੱਗੇ ਲਾ ਕੇ, ਘੱਗੇ ਦਲਾਵਾ ਕੈ, ਘੱਗੇ ਹੋੜਾ ਘੋ, ਘੱਗੇ ਕਨੌੜਾ ਘੌ, ਘੱਗੇ ਟਿੱਪੀ ਕੰਗ, ਘੱਗੇ ਕੰਨਾ ਉੱਤੇ ਬਿੰਦੀ ਕਾਂ।
ਘੱਗਾ ਮੁਕਤਾ ਘਾ। ਘੱਗੇ ਕੰਨਾ ਘਾ। ਘੱਗੇ ਸਿਹਾਰੀ ਕੇ। ਘੱਗੇ ਬਿਹਾਰੀ ਘੀ। ਘੱਗੇ ਔਂਕੜ ਘੋ। ਘੱਗੇ ਦਲੈਂਕੜ ਘੂ। ਘੱਗੇ ਲਾ ਕੇ। ਘੱਗੇ ਦਲਾਵਾਂ ਕੈ। ਘੱਗੇ ਹੋੜਾ ਘੋ। ਘੱਗੇ ਕਨੌੜਾ ਘੌ। ਘੱਗੇ ਟਿੱਪੀ ਕੰਗ। ਘੱਗੇ ਕੰਨਾਂ ਉੱਤੇ ਬਿੰਦੀ ਕਾਂ।
ਅਗਲਾ ਅੱਖਰ ਹੈਗਾ ঙੰਗਾ। ਇਹ ਜਿਹੜਾ ঙੰਗਾ, ਇਹ ਨੱਕ ਦੇ ਵਿੱਚ ਬੋਲਿਆ ਜਾਂਦਾ ਹਮੇਸ਼ਾ ਹੀ। ਸਕੂਲਾਂ ਦੇ ਵਿੱਚ ਇਸ ਨੂੰ ਨਹੀਂ ਪੜਾਇਆ ਜਾਂਦਾ, ਸਕੂਲਾਂ ਦੇ ਵਿੱਚ ਗਲਤ ਉਚਾਰਨ ਕਰਾਉਂਦੇ ਨੇ ਇਹ, ਕਿਉਂਕਿ ਇਹ ਜਿਹੜਾ ਅੱਖਰ ਹੈ ঙੰਗਾ, ਇਹ ਗੁਰਬਾਣੀ ਦੇ ਵਿੱਚ ਆਉਂਦਾ ਹੈ। ঙੰਗਾ ਮੁਕਤਾ ঙਾ, ঙੰਗੇ ਕੰਨਾ ঙਾ, ঙੰਗੇ ਸਿਹਾਰੀ ঙੇ, ঙੰਗੇ ਬਿਹਾਰੀ ਗੀ, ঙੰਗੇ ਔਂਗਣ ঙੋ, ঙੰਗੇ ਦਲੈਂਗਣ ঙੂ, ঙੰਗੇ ਲਾ ঙੇ, ਨੰਗੇ ਦਲਾਵਾਂਗੇ, ਨੰਗੇ ਹੋਣਾ ਗੋ, ਨੰਗੇ ਕਰਾਉਣਾ ਗਾਉ, ਨੰਗੇ ਟਿੱਪੀ ਗੰ, ਨੰਗੇ ਕੰਨਾਂ ਉੱਤੇ ਬਿੰਨੀਆਂ।
ঙੰਗੇ ਕੰਨਾ ঙਾ। ঙੰਗੇ ਸਿਹਾਰੀ ঙੇ। ঙੰਗੇ ਬਿਹਾਰੀ ਗੀ। ঙੰਗੇ ਔਂਕੜ ঙੋ। ঙੰਗੇ ਦਲੈਂਕੜ ঙੂ। ঙੰਗੇ ਲਾ ਨੰਗੇ ਕੰਨਾਂ ਉੱਤੇ ਬਿੰਦੀ
ਇਹ ਨੱਕ ਦੇ ਵਿੱਚ ਉਚਾਰਨ ਹੋਵੇਗਾ, ਨੱਕ ਦੇ ਵਿੱਚ ਪੜਿਆ ਜਾਣਾ। ਇਹ ਨੰਗਾ ਨੰਗਾ ਨੰਗਾ, ਸਾਰੇ ਬੋਲੋ ਨੰਗਾ ਨੰਗਾ ਨੰਗਾ।
ਨੰਗਾ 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 ਨੰਗਾ।
ਹਾਂ, ਇਹਦਾ ਅਭਿਆਸ ਕਰੋ, ਜ਼ਰੂਰ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।